ਸੁਖਬੀਰ ਸਿੰਘ ਬਾਦਲ ਜਦ ਤਨਖਾਹੀਆ ਕਰਾਰ ਦੇ ਦਿੱਤੇ ਗਏ ਆ, ਤਾਂ ਜੋ ਉਹਨਾਂ ਦੀ ਅਹੁਦੇਦਾਰੀ ਸੀ ਅਕਾਲੀ ਦਲ ਬਾਦਲ ਦੀ ਪ੍ਰਧਾਨਗੀ ਦੀ, ਇੱਕ ਤਾਂ ਕੋਈ ਅਹੁਦਾ ਨਹੀਂ ਛੱਡਿਆ, ਦੂਸਰਾ ਲਾਮ ਲਸ਼ਕਰ ਦੇ ਨਾਲ ਉੱਥੇ ਹਾਜ਼ਰ ਹੋਏ।
ਤਨਖਾਹੀਆ ਹੁੰਦਾ ਕੀ ਹੈ ਤੇ ਤਨਖਾਹ ਜਿਹਨੂੰ ਲੱਗ ਜਾਂਦੀ ਹੈ ਉਹਦੇ ਵਾਸਤੇ ਇਹ ਦੁਵਿਧਾ ਕਿਹੋ ਜਿਹੀ ਖੜੀ ਹੁੰਦੀ ਹੈ ਕਿ ਸੁਵਿਧਾ ਹੁੰਦੀ ਹੈ ਤਨਖਾਹੀਆ?
ਜਿਹੜੀ ਉਹਨੂੰ ਤਨਖਾਹ ਲੱਗਣੀ ਆ ਜਾਂ ਜਿਹੜੀ ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਸੁਣਾਈ ਜਾਣੀ ਆ, ਉਹ ਸਜ਼ਾ ਦੇ ਲਈ ਸਾਰੇ ਪੰਥ ਨੂੰ ਇਕੱਤਰ ਕਰਕੇ ਗੁਰਮਤਾ ਸਾਜਿਆ ਜਾਵੇ ਅਕਾਲ ਤਖਤ ਸਾਹਿਬ ਤੇ ਖਾਲਸਾਈ ਰਵਾਇਤ ਅਨੁਸਾਰ, ਤਾਂ ਕਿ ਉਹਦੇ ਵਿੱਚ ਸਾਰੀਆਂ ਪੰਥ ਦੀਆਂ ਭਾਵਨਾਵਾਂ ਸ਼ਾਮਲ ਹੋ ਸਕਣ। ਇਹ ਮਸਲਾ ਹੁਣ ਅਕਾਲ ਤਖਤ ਸਾਹਿਬ ਦੀ ਵਿੱਚ ਸ਼ਮੂਲੀਅਤ ਨਾਲ ਪੰਥਕ ਮਸਲਾ ਬਣ ਗਿਆ ਆ। ਚੁੱਪ ਕਰਕੇ ਮਾਫੀਆਂ ਮੰਗੀਆਂ ਗਈਆਂ, ਲਿਖਤੀ ਰੂਪ 'ਚ, ਬਿਆਨਾਂ ਦੇ ਰੂਪ ਦੇ ਵਿੱਚ ਵੀ ਮਾਫੀਆਂ ਮੰਗੀਆਂ ਗਈਆਂ, ਅਕਾਲ ਤਖਤ ਸਾਹਿਬ ਦੇ ਅਖੰਡ ਪਾਠ ਸਾਹਿਬ ਰਖਾ ਕੇ ਵੀ ਮਾਫੀਆਂ ਮੰਗ ਲਈਆਂ ਗਈਆਂ ਵੀ ਸ਼ਾਇਦ ਇਦਾਂ ਹੀ ਸਰ ਜੇ।
ਕਈ ਵਾਰ ਸਾਹਮਣੇ ਆਇਆ ਜੀ।
ਜਦ ਬਾਦਲ ਦਲ ਪਾਵਰ 'ਚ ਹੁੰਦਾ ਆ, ਉਸ ਟਾਈਮ ਤੇ ਇਹਨਾਂ ਦਾ ਤਰੀਕਾਕਾਰ ਪੰਥ ਵਿੱਚ ਵਿਚਰਨ ਦਾ ਤੇ ਪੰਥ ਨਾਲ ਚੱਲਣ ਦਾ ਹੋਰ ਹੁੰਦਾ ਆ। ਜਦ ਇਹ ਪਾਵਰ ਤੋਂ ਬਾਹਰ ਹੁੰਦੇ ਨੇ, ਇਹ ਹਮੇਸ਼ਾ ਹੀ ਸਾਹਮਣੇ ਰਿਹਾ ਆ ਕਿ ਇਹਨਾਂ ਦਾ ਹੋਰ ਹੁੰਦਾ ਆ। ਚਾਹੇ ਕਿ ਉਹ ਜਥੇਦਾਰ ਦੀ ਪਦਵੀ ਇਸ ਵੇਲੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਦੇ ਤਹਿਤ ਹੀ ਆ, ਕਿਉਂਕਿ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਅਧੀਨ ਚੱਲ ਰਿਹਾ ਆ। ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੀ ਵੀ ਲਾਹ ਸਕਦੀ, ਕਦੀ ਵੀ ਲਾ ਸਕਦੀ ਆ, ਔਰ ਸ਼੍ਰੋਮਣੀ ਕਮੇਟੀ ਇਦਾਂ ਕਰਦੀ ਰਹੀ ਆ। ਉਸ ਜਥੇਦਾਰ ਵੱਲੋਂ ਵੀ ਸੰਗਤਾਂ ਦੇ ਦਬਾਅ ਕਰਕੇ ਹੀ ਇਦਾਂ ਦਾ ਤਨਖਾਹੀਆ ਕਰਾਰ ਦੇਣ ਦਾ ਫੈਸਲਾ ਕੀਤਾ ਗਿਆ।
ਜੀ।
ਤੇ ਇਹ ਬਿਲਕੁਲ ਸਾਖਸ਼ਾਤ ਆ ਕਿ ਜੇ ਉੱਥੋਂ ਕੋਈ ਪਿਛਲੇ ਸਮੇਂ ਦੌਰਾਨ ਜਿੱਦਾਂ ਦੇ ਗਲਤ ਫੈਸਲੇ ਹੋਏ, ਜੇ ਕੋਈ ਫੈਸਲਾ ਹੋਊਗਾ ਤੇ ਸੰਗਤ ਉਹਦਾ ਪੁਰਜੋਰ ਵਿਰੋਧ ਕਰੂ। ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਬੋਲਦਿਆਂ ਭਾਸ਼ਣ 'ਚ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਾਬਿਆ ਹੇਠ ਚੱਲੇਗਾ।
ਮੇਰੇ ਕੋਲ ਉਹ 65 ਪੇਜ ਪਏ ਆ ਜਿਹੜਾ ਅਸੀਂ ਕਨਸੈਪਟ ਬਣਾਇਆ ਸੀ ਕਿ ਅਕਾਲ ਤਖਤ ਦਾ ਜਥੇਦਾਰ ਚੁਣਿਆ ਕਿਵੇਂ ਜਾਵੇ ਤੇ ਉਹਨੂੰ ਲਾਹਿਆ ਕਿਵੇਂ ਜਾਵੇ, ਪਰ ਉਹ ਰਹੂਗਾ ਸ਼੍ਰੋਮਣੀ ਕਮੇਟੀ ਦੀ ਤਾਬਿਆ 'ਚ ਹੀ।
ਤਾਬਿਆ ਹੇਠ ਦਾ ਮਤਲਬ ਬਹੁਤ ਸਾਫ਼ ਕਲੀਅਰ ਲੱਗਦਾ ਆ ਕਿ ਸ਼੍ਰੋਮਣੀ ਕਮੇਟੀ ਉੱਚੀ ਆ, ਅਕਾਲ ਤਖਤ ਸਾਹਿਬ ਥੱਲੇ ਆ। ਸੰਗਠਨ ਥੱਲੇ ਹੁੰਦੇ ਆ, ਸੰਸਥਾਵਾਂ ਉੱਪਰ ਹੁੰਦੀਆਂ ਆ। ਅਕਾਲ ਦਾ ਤਖਤ ਕਿਸੇ ਉਸ ਜਥੇਬੰਦੀ ਦੇ ਅਧੀਨ ਨਹੀਂ ਰਹਿ ਸਕਦੇ ਜਿਹਨੂੰ ਸਿੱਖਾਂ ਨੇ ਆਪ ਤਿਆਰ ਕੀਤਾ ਹੋਵੇ ਤੇ ਜਿਹਦੇ ਵਿੱਚ ਜਿਹੜੀ ਕਿਸੇ ਹੋਰ ਤਖਤ ਦੇ ਸੰਵਿਧਾਨ ਦੇ ਐਕਟ ਦੇ ਅਧੀਨ ਚੱਲ ਰਹੀ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਐਲਾਨ ਦਿੱਤਾ ਜਾਂਦਾ। ਸੁਖਬੀਰ ਸਿੰਘ ਬਾਦਲ ਆਪਣੇ ਸਾਥੀਆਂ ਦੇ ਨਾਲ ਸਕੱਤਰੇਤ ਵਿਖੇ ਹਾਜ਼ਰ ਹੋ ਕੇ ਪਸ਼ਚਾਤਾਪ ਵਾਲੀ ਇੱਕ ਚਿੱਠੀ ਜਿਹੜੀ ਹੈ ਉਹ ਦਿੰਦੇ ਨੇ। ਤਨਖਾਹੀਆ ਕੀ ਹੁੰਦਾ ਹੈ? ਤਨਖਾਹੀਆ ਐਲਾਨਣ ਤੋਂ ਬਾਅਦ ਸੁਖਬੀਰ ਸਿੰਘ ਹੋਣੀ ਇਸ ਤਰੀਕੇ ਨਾਲ ਪੇਸ਼ ਹੋ ਸਕਦੇ ਨੇ, ਇਹਦੇ ਉੱਪਰ ਹੀ ਚਰਚਾ ਕਰਾਂਗੇ। ਸਾਡੇ ਨਾਲ ਨੇ ਸੁਖਦੀਪ ਸਿੰਘ ਮੀਕੇ, ਪੰਥਕ ਸੇਵਕ ਜਥਾ ਮਾਝਾ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਸਿੱਖ ਸਰਗਰਮੀਆਂ ਦੇ ਵਿੱਚ ਮੋਹਰੀ ਨਾਮ ਨੇ। ਆਪ ਜੀ ਦਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਦੀਪ ਸਿੰਘ ਜੀ, ਸਭ ਤੋਂ ਪਹਿਲਾਂ ਸਾਡੀ ਸੰਗਤ ਦੇ ਮਨ ਚੋਂ ਵਹਿਮ ਭਰਮ ਕੱਢ ਦਿਓ। ਤਨਖਾਹੀਆ ਹੁੰਦਾ ਕੀ ਹੈ ਤੇ ਤਨਖਾਹ ਜਿਹਨੂੰ ਲੱਗ ਜਾਂਦੀ ਹੈ ਉਹਦੇ ਵਾਸਤੇ ਇਹ ਦੁਵਿਧਾ ਕਿਹੋ ਜਿਹੀ ਖੜੀ ਹੁੰਦੀ ਹੈ ਕਿ ਸੁਵਿਧਾ ਹੁੰਦੀ ਹੈ ਤਨਖਾਹੀਆ?
ਦੇਖੋ, ਸਿੱਖ ਰਹਿਤ ਜਿਹੜੀ ਆ ਉਹਦੇ ਵਿਰੁੱਧ ਕਰਮ ਜਾਂ ਧਰਮ ਦੰਡ ਦਾ ਜਿਹੜਾ ਨਾਉ ਆ ਉਹਨੂੰ ਤਨਖਾਹ ਕਹਿੰਦੇ ਆ।
ਜੀ,
ਕਿ ਜੇ ਕੋਈ ਸਿੱਖ ਗੁਰਮਤ ਦੇ ਖਿਲਾਫ ਜਾਂ ਸਿੱਖੀ ਦੇ ਵਿੱਚ ਰਹਿੰਦਿਆਂ ਕੋਈ ਆਪਣੇ ਕਰਮ ਕਰਕੇ ਜਾਂ ਧਰਮ ਕਰਕੇ ਕੋਈ ਗਲਤ ਕਦਮ ਕੰਮ ਕਰਦਾ ਆ, ਤਾਂ ਉਹਨੂੰ ਜੋ ਦੰਡ ਦਿੱਤਾ ਜਾਂਦਾ ਆ ਉਹਨੂੰ ਤਨਖਾਹ ਕਿਹਾ ਜਾਂਦਾ ਆ।
ਜੀ।
ਤੋ ਜਿਹੜੀ ਇਹ ਤਨਖਾਹ ਆ ਇਹ ਦੋ ਤਰੀਕੇ ਦੀ ਮੰਨੀ ਜਾਂਦੀ ਹੈ। ਇੱਕ ਤਾਂ ਜਿਸ ਇਨਸਾਨ ਜਿਹੜਾ ਸਿੱਖ ਆ ਜਾਂ ਸਿੰਘ ਆ, ਸਿੱਖ ਤੇ ਸਿੰਘ ਦੀ ਵੀ ਅਲੱਗ-ਅਲੱਗ ਪਰਿਭਾਸ਼ਾ ਆ ਤੇ ਉਹਨਾਂ ਦੀ ਤਨਖਾਹ ਦਾ ਵੀ ਅਲੱਗ-ਅਲੱਗ ਤਰੀਕਾਕਾਰ ਆ। ਕਿ ਜੇ ਕਿਸੇ ਕੋਲ ਨਿੱਜ ਰਹਿਤ ਵਿੱਚ ਵਿਚਰਦੇ ਆ ਸਿੱਖੀ ਦੇ ਦੌਰਾਨ, ਜਾਂ ਜਿਵੇਂ ਕਿਸੇ ਨੇ ਖੰਡੇ ਬਾਟੇ ਦੀ ਪਾਹੁਲ ਲਈ ਆ, ਉਹ ਸਿੰਘ ਪਦਵੀ ਹਾਸਲ ਕੀਤੀ ਆ, ਉਹਦੇ ਕੋਲ ਆਪਣੀ ਨਿੱਜ ਰਹਿਤ ਦੇ ਦੌਰਾਨ ਕੋਈ ਭੁੱਲਾਂ ਹੁੰਦੀਆਂ ਨੇ ਤੇ ਉਹਦੇ ਲਈ ਉਹਨੂੰ ਤਨਖਾਹ ਲੱਗਦੀ ਆ। ਇੱਕ ਤਨਖਾਹ ਆ ਕਿ ਤੁਸੀਂ ਇਹ ਤੁਹਾਡੀ ਨਿੱਜ ਰਹਿਣੀ ਦੀ ਆ। ਇੱਕ ਤਨਖਾਹ ਆ ਕਿ ਤੁਸੀਂ ਪੰਥਕ ਰਹਿਣੀ ਦੇ ਵਿੱਚ ਜਦੋਂ ਪੰਥ ਦੀ ਸੇਵਾ ਦੇ ਵਿੱਚ ਚੱਲਦਿਆਂ ਕੋਈ ਗਲਤ ਕੰਮ ਕਰ ਜਾਂਦੇ ਹੋ ਜਾਂ ਤੁਹਾਡੇ ਕੋਲ ਗੁਨਾਹ ਹੋ ਜਾਂਦੇ ਨੇ, ਤੁਹਾਡੇ ਕੋਲ ਗਲਤੀਆਂ ਹੋ ਜਾਂਦੀਆਂ ਨੇ, ਤਾਂ ਉਹਦੇ ਬਾਬਤ ਪੰਥ ਇਕੱਠਾ ਹੋ ਕੇ ਉਹਨੂੰ ਤਨਖਾਹ ਲਾਉਂਦਾ ਆ। ਉਹ ਤਨਖਾਹ ਲੱਗਣ ਵਾਲੇ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਆ। ਤੋ ਜਿਹਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਆ ਉਹਦੇ ਤੇ ਕੁਝ ਪਾਬੰਦੀਆਂ ਵੀ ਲੱਗ ਜਾਂਦੀਆਂ ਨੇ। ਜਿਵੇਂ ਮੈਂ ਇੱਕ ਉਦਾਹਰਨ ਦੇ ਤੌਰ ਤੇ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਇਤਿਹਾਸ ਵਿੱਚ ਜਦੋਂ ਆਪਣੇ ਕੋਲ ਇੱਕ ਬਹੁਤ ਵੱਡੀ ਉਦਾਹਰਨ ਆ ਕਿ ਸ਼ੇਰੇ ਪੰਜਾਬ ਸਰਕਾਰ ਰਣਜੀਤ ਸਿੰਘ ਨੂੰ ਜਦੋਂ ਅਕਾਲੀ ਫੂਲਾ ਸਿੰਘ ਜੀ ਹੋਣਾਂ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ ਕਿਸੇ ਮਸਲੇ ਦੇ ਉੱਤੇ, ਤੋ ਜਦ ਉਹ ਉੱਠੇ ਤਾਂ ਉਹਨਾਂ ਦਾ ਅਰਦਲੀ ਜੋ ਉਹਨਾਂ ਦਾ ਪਹਿਰੇਦਾਰ ਹੁੰਦਾ ਸੀ ਉਹ ਸਵੇਰੇ ਉਹਨਾਂ ਨੂੰ ਰੋਜ਼ ਫਤਿਹ ਬੁਲਾਉਂਦਾ ਹੁੰਦਾ ਸੀ। ਫਤਿਹ ਤੋਂ ਉਹਨਾਂ ਦੀ ਸ਼ੁਰੂਆਤ ਹੁੰਦੀ ਸੀ। ਜਿਸ ਦਿਨ ਤਨਖਾਹ ਲੱਗੀ ਸ਼ਾਮ ਤੱਕ ਉਹ ਅਰਦਲੀ ਕੋਲ ਸੁਨੇਹਾ ਪਹੁੰਚ ਚੁੱਕਾ ਸੀ। ਤਾਂ ਅਗਲੀ ਸਵੇਰ ਜਦ ਸਰਕਾਰ ਰਣਜੀਤ ਸਿੰਘ ਹੁਣੀ ਉੱਠੇ ਤਾਂ ਅਰਦਲੀ ਨੇ ਉਹਨਾਂ ਨੂੰ ਫਤਿਹ ਨਹੀਂ ਬੁਲਾਈ। ਜਦ ਫਤਿਹ ਨਾ ਬੁਲਾਈ ਤਾਂ ਰਣਜੀਤ ਸਿੰਘ ਹੁਣਾਂ ਨੇ ਬੜੀ ਹੈਰਾਨੀ ਪ੍ਰਗਟ ਕੀਤੀ ਕਿ ਇਹਨੇ ਮੈਨੂੰ ਫਤਿਹ ਕਿਉਂ ਨਹੀਂ ਬੁਲਾਈ। ਤਾਂ ਅਰਦਲੀ ਨੂੰ ਉਹਨਾਂ ਨੇ ਪੁੱਛਿਆ ਕਿ ਫਤਿਹ ਕਿਉਂ ਨਹੀਂ ਬੁਲਾਈ? ਉਹ ਕਹਿੰਦਾ ਜੀ ਤੁਹਾਨੂੰ ਅਕਾਲ ਤਖਤ ਸਾਹਿਬ ਤੋਂ ਅਕਾਲੀ ਜੀ ਨੇ ਤਨਖਾਹੀਆ ਕਰਾਰ ਦੇ ਦਿੱਤਾ ਆ, ਇਸ ਕਰਕੇ ਤੁਹਾਨੂੰ ਬੁਲਾਉਣਾ ਵੀ ਸਾਡੇ ਲਈ ਗੁਨਾਹ ਆ, ਅਸੀਂ ਨਹੀਂ ਬੁਲਾ ਸਕਦੇ ਤੁਹਾਨੂੰ। ਤੁਸੀਂ ਪਹਿਲਾਂ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗੋ, ਗਲ ਵਿੱਚ ਪੱਲੂ ਪਾ ਕੇ, ਤੇ ਉੱਥੇ ਤਨਖਾਹ ਲਵਾਓ। ਤਨਖਾਹ ਪੂਰੀ ਕਰਨ ਤੋਂ ਬਾਅਦ ਤੁਸੀਂ ਤਨਖਾਹੀਆ ਕਰਾਰ ਤੋਂ ਪਾਸੇ ਹਟ ਸਕਦੇ ਜੀ।
ਪਰ ਉਹ ਗੱਲ ਤਾਂ ਤੁਸੀਂ ਬਹੁਤ ਵੱਡੀ ਕਹੀ। ਤੇ ਸੁਖਬੀਰ ਸਿੰਘ ਬਾਦਲ ਆਪਣੇ ਸਾਥੀਆਂ ਸਮੇਤ ਜਦੋਂ ਹਾਜ਼ਰ ਹੋਏ ਨੇ, ਤੇ ਸਕੱਤਰੇਤ ਦੇ ਵਿੱਚ ਵੜਦੇ ਨੇ ਤਾਂ ਉਹਨਾਂ ਨੂੰ ਉੱਥੇ ਜਿੰਨੇ ਸਕੱਤਰੇਤ ਦੇ ਵਿੱਚ ਬੈਠੇ ਨੇ ਸਾਰੇ ਹੱਥ ਜੋੜਦੇ, ਸਤਿ ਸ੍ਰੀ ਅਕਾਲ ਬੁਲਾਉਂਦੇ, ਫਤਿਹ ਬੁਲਾਉਂਦੇ, ਉਹਨਾਂ ਦੀ ਜੀ ਹਜ਼ੂਰੀ ਕਰਦੇ ਸਭ ਨਜ਼ਰ ਆ ਰਹੇ ਨੇ। ਤੁਸੀਂ ਕਹਿੰਦੇ ਹੋ ਤੇ ਤਨਖਾਹੀਏ ਨੂੰ ਉਹਨਾਂ ਦੇ ਅਰਦਲੀ ਨੇ ਨਹੀਂ ਬੁਲਾਇਆ, ਤੇ ਇੱਥੇ ਤਾਂ ਵੇਖੋ ਜਿਹਨੂੰ ਤਨਖਾਹੀਆ ਕਰਾਰ ਦਿੱਤਾ ਹੈ ਤਾਂ ਉਹਦੇ ਤੇ ਅੱਗੇ ਪਿੱਛੇ ਨੇ ਸਾਰੇ।
ਬਿਲਕੁਲ, ਇਹੀ ਉਸ ਸਮੇਂ ਦਾ ਤੇ ਹੁਣ ਦੇ ਸਮੇਂ ਦਾ, ਉਸ ਵੇਲੇ ਦੇ ਸਿੱਖਾਂ ਦਾ ਤੇ ਹੁਣ ਦੇ ਸਿੱਖਾਂ ਦਾ ਫਰਕ ਆ। ਉਸ ਵੇਲੇ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਤੇ ਅਕਾਲੀਆਂ ਦਾ ਇੱਕ ਪੂਰਾ ਜਥਾ ਅਕਾਲ ਤਖਤ ਸਾਹਿਬ ਤੇ ਸੇਵਾ ਸੰਭਾਲ ਦੇ ਲਈ ਸੀ, ਜਿਹੜਾ ਜਿਹਨੂੰ ਵੀ ਤਨਖਾਹ ਲਾਉਣੀ ਆ ਜਾਂ ਜੋ ਵੀ ਸੇਵਾ ਪ੍ਰਬੰਧ ਉਹ ਜੇ ਉਹਨਾਂ ਦਾ ਕਰਨ ਦਾ ਇੱਕ ਖਾਲਸਾਈ ਰਵਾਇਤ ਅਨੁਸਾਰ ਕਰਦੇ ਸੀ। ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਜਦ ਤਨਖਾਹੀਆ ਕਰਾਰ ਦੇ ਦਿੱਤੇ ਗਏ ਆ ਤਾਂ ਉਹ ਜੋ ਉਹਨਾਂ ਦੀ ਅਹੁਦੇਦਾਰੀ ਸੀ ਅਕਾਲੀ ਦਲ ਬਾਦਲ ਦੀ ਪ੍ਰਧਾਨਗੀ ਦੀ, ਇੱਕ ਤਾਂ ਕੋਈ ਅਹੁਦਾ ਨਹੀਂ ਛੱਡਿਆ, ਦੂਸਰਾ ਲਾਮ ਲਸ਼ਕਰ ਦੇ ਨਾਲ ਉੱਥੇ ਹਾਜ਼ਰ ਹੋਏ ਆਏ ਨੇ। ਉੱਥੇ ਉਹ ਜਿਹੜੀ ਪ੍ਰਕਿਰਿਆ ਹਾਜ਼ਰ ਹੋਣ ਦੀ ਆ ਕਿ ਉਹਨਾਂ ਨੂੰ ਜਦ ਬੁਲਾਇਆ ਗਿਆ ਤਾਂ ਉਹਨਾਂ ਨੇ ਪਹਿਲਾਂ ਉਹਨਾਂ ਗੁਨਾਹਾਂ ਦੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਥੱਲੇ ਖੜ੍ਹ ਕੇ ਗਲ 'ਚ ਪੱਲਾ ਪਾ ਕੇ ਸਿੰਘ ਸਾਹਿਬਾਨਾਂ ਦੇ ਕੋਲੋਂ ਹਾਂ ਨਾ ਦੇ ਵਿੱਚ ਉੱਤਰ ਦੇ ਕੇ ਮਾਫੀ ਮੰਗਣੀ ਆ। ਜੋ ਉਹਨਾਂ ਨੂੰ ਤਨਖਾਹ ਲੱਗਣੀ ਆ ਉਹ ਤਨਖਾਹ ਪੂਰੀ ਹੋਣੀ ਆ, ਪੂਰੀ ਹੋਣ ਤੋਂ ਬਾਅਦ ਤਨਖਾਹੀਆ ਕਰਾਰ ਹਟੂਗਾ। ਜੇ ਇਸ ਤੋਂ ਪਹਿਲਾਂ ਜਿਸ ਤਰੀਕੇ ਨਾਲ ਉਹ ਵਿਚਰੇ ਆ, ਇਹ ਬਿਲਕੁਲ ਅਯੋਗ ਤੇ ਗਲਤ ਗੱਲ ਆ।
ਸੁਖਦੀਪ ਜੀ, ਐਵੇਂ ਹੋਏਗਾ?
ਉਮੀਦ ਤਾਂ ਕੀਤੀ ਜਾਣੀ ਚਾਹੀਦੀ ਸੀ ਕਿ ਐਵੇਂ ਹੋਵੇ, ਪਰ ਸਭ ਤੋਂ ਵੱਡੀ ਮੁਸ਼ਕਲ ਆਪਣੀ ਇੱਥੇ ਆ ਕਿ ਜਦ ਤਨਖਾਹੀਆ ਕਰਾਰ ਦਿੱਤਾ ਵੀ ਗਿਆ ਆ ਸੁਖਬੀਰ ਬਾਦਲ ਨੂੰ, ਤੋਂ ਉਹਨਾਂ ਦੇ ਨਾਲ ਦੇ ਬਾਕੀ ਸਾਥੀਆਂ ਨੂੰ ਵੀ ਉੱਥੇ ਜਿਹੜੇ ਆ ਕੇ ਜਿਨ੍ਹਾਂ ਨੂੰ ਕਿਹਾ ਸੀ ਵੀ ਜਿੰਨੇ ਉਸ 2007 ਤੋਂ ਲੈ ਕੇ 2017 ਦੀ ਕੈਬਨਿਟ ਦੇ ਦੌਰਾਨ ਜਿਹੜੇ ਮੰਤਰੀ ਰਹੇ ਆ, ਉਹ ਵੀ ਤੇ ਬਰਾਬਰ ਦੇ ਗੁਨਾਹਗਾਰ ਨੇ, ਬਰਾਬਰ ਦੇ ਭਾਗੀਦਾਰ ਨੇ, ਉਹ ਵੀ ਉੱਥੇ ਹਾਜ਼ਰ ਹੋਣ। ਸੋ ਚਾਹੀਦਾ ਤਾਂ ਇਦਾਂ ਸੀ, ਪਰ ਇਦਾਂ ਨਹੀਂ ਕੀਤਾ ਗਿਆ, ਕਿਉਂਕਿ ਜੋ ਇਹਨਾਂ ਦਾ ਪਿਛਲੇ ਲੰਬੇ ਸਮੇਂ ਤੋਂ ਇੱਕ ਅਮਲ ਆ ਕਿ ਅਸੀਂ ਕਿਸੇ ਵੀ ਗੱਲ ਨੂੰ ਜੋ ਸਾਡੇ ਤੇ ਪੈਂਦੀ ਆ ਉਹਨੂੰ ਆਪਾਂ ਕਿਸੇ ਵੀ ਤਰੀਕੇ ਦੇ ਨਾਲ ਮੈਨੇਜ ਕਰਕੇ ਰਫਾ ਦਫਾ ਕਰ ਦਈਏ, ਪਰ ਹੁਣ ਇਸ ਤਰੀਕੇ ਨਾਲ ਹੋ ਨਹੀਂ ਸਕਣਾ, ਕਿਉਂਕਿ ਹੁਣ ਸਿੱਖ ਸੰਗਤ ਜੋ ਸੇਵਾ 'ਚ ਚੱਲਦੇ ਪੰਥ ਦੇ ਵਿੱਚ ਜਥੇ ਆ ਤੇ ਜਥੇਬੰਦੀਆਂ ਉਹ ਸਾਰੀਆਂ ਬਹੁਤ ਸੁਚੇਤ ਪੱਧਰ ਤੇ ਨੇ, ਉਹ ਸਾਰੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਆਪ ਜੀ ਨੂੰ ਸ਼ਾਇਦ ਗਿਆਤ ਹੋਵੇ ਕਿ ਕੁਝ ਇਲਾਕਿਆਂ ਦੇ ਵਿੱਚ ਇਸ ਸਾਰੇ ਦੇ ਕਾਸੇ ਦੇ ਲਈ ਮਤੇ ਪੈਣੇ ਸ਼ੁਰੂ ਹੋ ਗਏ ਨੇ।
ਜੀ, ਫਤਿਹਗੜ੍ਹ ਸਾਹਿਬ, ਜ਼ਿਲ੍ਹਾ ਫਤਿਹਗੜ੍ਹ, ਉਹਦੇ ਪਿੰਡਾਂ ਦੇ ਵਿੱਚ ਗੁਰਮਤੇ ਪੈਣੇ ਸ਼ੁਰੂ ਹੋ ਗਏ ਨੇ। ਜਿਹੜੀਆਂ ਗੁਰੂ ਘਰ ਦੀਆਂ ਕਮੇਟੀਆਂ ਨੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਤੇ ਭੇਜ ਦਿੱਤੇ ਨੇ ਵੀ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਜਾਂ ਤਾਂ ਪਾਰਟੀ ਤੋਂ ਕਿਨਾਰੇ ਕਰ ਦਿੱਤਾ ਜਾਵੇ ਜਾਂ ਸਿਆਸਤ ਤੋਂ ਕਿਨਾਰੇ ਕਰ ਦਿੱਤਾ ਜਾਵੇ। ਇੱਦਾਂ ਦੇ ਮਤੇ ਜਿਹੜੇ ਨੇ ਲਗਾਤਾਰ ਵੱਧਦੇ ਜਾ ਰਹੇ ਨੇ, ਲਗਾਤਾਰ ਪੈਂਦੇ ਜਾ ਰਹੇ ਨੇ। ਇਹ ਜੇ ਕਿਤੇ ਲੋਕ ਲਹਿਰ ਬਣ ਗਈ ਤਾਂ ਸੁਖਬੀਰ ਸਿੰਘ ਬਾਦਲ ਲਈ ਤੇ ਖਤਰਾ।
ਬਿਲਕੁਲ, ਮੈਂ ਇੱਥੇ ਇੱਕ ਜ਼ਰੂਰ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਇਹ ਮਤੇ ਜਿਹੜੇ ਪਏ ਨੇ, ਇਹਨਾਂ ਤੋਂ ਪਹਿਲਾਂ ਇੱਕ ਗੁਰਮਤਾ, ਜੋ ਪੰਥ ਦੀ ਇੱਕ ਰਵਾਇਤ ਆ ਗੁਰਮਤਾ ਸਾਜਣ ਦੀ, ਕਿ ਇੱਕ ਜਥਾ ਉਹ ਬਾਕੀ ਜਥੇਬੰਦੀਆਂ ਨੂੰ ਬੁਲਾਉਂਦਾ ਆ, ਗੁਰੂ ਸਾਹਿਬ ਦੀ ਹਜ਼ੂਰੀ 'ਚ ਉਹਨਾਂ ਜਥੇਬੰਦੀਆਂ ਦਾ ਨੁਮਾਇੰਦਾ ਇਕੱਠ ਦੇ ਵਿੱਚੋਂ ਜਿਸ ਜਥੇ ਨੇ ਉਹ ਇਕੱਠ ਬੁਲਾਇਆ ਹੁੰਦਾ, ਉਹ ਇਕੱਤਰਤਾ ਬੁਲਾਈ ਹੁੰਦੀ ਆ, ਉਹਦਾ ਜਥੇਦਾਰ ਮੌਕੇ ਦੇ ਉੱਤੇ ਪੰਜ ਸਿੰਘ ਚੁਣਦਾ ਆ।
ਜੀ। ਜੀ।
ਤੇ ਪੰਜ ਸਿੰਘ ਚੁਣਨ ਲੱਗਿਆਂ ਉਹ ਹਰ ਵਾਰੀ ਇਹ ਪੁੱਛਦਾ ਆ ਕਿ ਭਾਈ ਇਹ ਸਿੰਘ ਪੰਜਾਂ ਸਿੰਘਾਂ ਦੇ ਲੱਗਣ 'ਚ ਯੋਗ ਆ, ਇਹਦੇ ਤੇ ਕਿਸੇ ਨੂੰ ਸ਼ੱਕ ਸ਼ੁਬਾ ਇਤਰਾਜ਼ ਤਾਂ ਨਹੀਂ?
ਹੂੰ
ਜੇ ਨਹੀਂ ਤਾਂ ਇਹ ਚੁਣਿਆ ਮੰਨਿਆ ਜਾਊਗਾ। ਇਸੇ ਤਰੀਕੇ ਨਾਲ ਪੰਥ ਸੇਵਕ ਜਥਾ ਦੁਆਬਾ ਵੱਲੋਂ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਨਵਾਂ ਸ਼ਹਿਰ ਵਿਖੇ ਲੰਘੀ 9 ਅਗਸਤ 25 ਸਾਵਣ ਨੂੰ ਇੱਕ ਗੁਰਮਤਾ ਕਰਨ ਲਈ ਤਕਰੀਬਨ 25-30 ਜਥੇਬੰਦੀਆਂ ਦਾ ਪੰਥਕ ਇਕੱਤਰਤਾ ਸੱਦੀ ਗਈ ਸੀ। ਉਹਦੇ ਵਿੱਚ ਇੱਕ ਗੁਰਮਤਾ ਸਾਜਿਆ ਗਿਆ, ਪੰਜ ਸਿੰਘਾਂ ਨੂੰ ਮੌਕੇ ਤੇ ਚੁਣ ਕੇ ਸਾਂਝੀ ਰਾਏ ਲੈ ਕੇ, ਜਿਹਦੇ ਵਿੱਚ ਇਹ ਗੁਰਮਤਾ ਸਾਜਿਆ ਗਿਆ ਸੀ ਕਿ ਜਦ ਵੀ ਇਹ ਸਾਰੇ ਮਸਲੇ ਦੇ ਵਿੱਚ ਹੁਣ ਅਕਾਲ ਤਖਤ ਸਾਹਿਬ ਆ ਗਿਆ, ਇਹ ਹੁਣ ਕੱਲਾ ਬਾਦਲ ਦਲ ਦੇ ਦੋ ਧੜਿਆਂ ਦਾ ਮਸਲਾ ਨਹੀਂ ਰਹਿ ਗਿਆ ਜਾਂ ਉਹਨਾਂ ਦੀ ਏਕਤਾ ਦਾ ਜਾਂ ਉਹਨਾਂ ਨੂੰ ਦੁਬਾਰਾ ਰਿਵਾਈਵ ਕਰਨ ਦਾ ਮਸਲਾ ਨਹੀਂ ਰਹਿ ਗਿਆ।
ਜੀ।
ਇਹ ਮਸਲਾ ਹੁਣ ਅਕਾਲ ਤਖਤ ਸਾਹਿਬ ਦੀ ਵਿੱਚ ਸ਼ਮੂਲੀਅਤ ਨਾਲ ਪੰਥਕ ਮਸਲਾ ਬਣ ਗਿਆ ਆ। ਸੋ ਜੋ ਅਕਾਲ ਤਖਤ ਸਾਹਿਬ ਤੋਂ ਫੈਸਲਾ ਕਰਨ ਦੀ ਪੰਥ ਦੀ ਰਵਾਇਤ ਆ ਕਿ ਸਾਰੀਆਂ ਜਥੇਬੰਦੀਆਂ ਦੇ ਜੋ ਪੰਥ ਦੇ ਵਿੱਚ ਵਿਚਰ ਰਹੀਆਂ ਨੇ, ਖਾਲਸਾ ਪੰਥ ਦੀ ਸੇਵਾ ਦੇ ਵਿੱਚ ਜਥੇ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਦਲ ਪੰਥ ਵਿਚਰ ਰਹੇ ਨੇ, ਉਹਨਾਂ ਦੇ ਨੁਮਾਇੰਦਿਆਂ ਨੂੰ ਸੱਦ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਗੁਰਮਤਾ ਸਾਜਿਆ ਜਾਵੇ, ਪੰਜ ਸਿੰਘ ਚੁਣ ਕੇ, ਤੇ ਜੋ ਸਾਂਝੀ ਰਾਏ ਬਣੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੀ ਹਜ਼ੂਰੀ ਦੇ ਵਿੱਚ, ਗੁਰੂ ਗ੍ਰੰਥ ਗੁਰੂ ਪੰਥ ਦੀ ਹਜ਼ੂਰੀ ਵਿੱਚ ਗੁਰਮਤਾ ਸਾਜ ਕੇ ਉਹ ਫੈਸਲਾ ਕੀਤਾ ਜਾਵੇ।
ਜੀ ਜੀ।
ਅਤੇ ਹੁਣ ਵੀ ਇਸ ਤਰੀਕੇ ਦੇ ਹੋਰ ਮਤੇ ਪੈ ਰਹੇ ਨੇ, ਗੁਰਮਤਾ ਵੀ ਇਹ ਹੋਇਆ, ਹੁਣ ਹੋਰ ਮਤੇ ਪੈ ਰਹੇ ਨੇ ਕਿ ਅਕਾਲ ਤਖਤ ਸਾਹਿਬ ਤੋਂ ਜੇ ਇਹਨੂੰ ਸਜ਼ਾ ਵੀ ਸੁਣਾਈ ਜਾਣੀ ਆ, ਤਨਖਾਹੀਆ ਤਾਂ ਕਰਾਰ ਦੇ ਦਿੱਤਾ ਜੋ ਮੌਜੂਦਾ ਜਥੇਦਾਰ ਨੇ ਮੌਜੂਦਾ ਪ੍ਰਬੰਧ ਦੇ ਵਿੱਚ ਜਾਂ ਦੂਸਰੇ ਤਖਤਾਂ ਦੇ ਜਥੇਦਾਰਾਂ ਨੇ ਇਕੱਠੇ ਹੋ ਕੇ, ਪਰ ਜਿਹੜੀ ਉਹਨੂੰ ਤਨਖਾਹ ਲੱਗਣੀ ਆ ਜਾਂ ਜਿਹੜੀ ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਸੁਣਾਈ ਜਾਣੀ ਆ, ਉਹ ਸਜ਼ਾ ਦੇ ਲਈ ਸਾਰੇ ਪੰਥ ਨੂੰ ਇਕੱਤਰ ਕਰਕੇ ਗੁਰਮਤਾ ਸਾਜਿਆ ਜਾਵੇ ਅਕਾਲ ਤਖਤ ਸਾਹਿਬ ਤੇ ਖਾਲਸਾਈ ਰਵਾਇਤ ਅਨੁਸਾਰ, ਤਾਂ ਕਿ ਉਹਦੇ ਵਿੱਚ ਸਾਰੀਆਂ ਪੰਥ ਦੀਆਂ ਭਾਵਨਾਵਾਂ ਸ਼ਾਮਲ ਹੋ ਸਕਣ।
ਇਤਿਹਾਸ 'ਚ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੇ ਗੁਰਮਤੇ ਦਾ ਜ਼ਿਕਰ ਹੈਗਾ ਜੀ ਕਿਤੇ?
ਬਿਲਕੁਲ, ਆਪਣੇ ਨੇੜੇ ਤੋਂ ਨੇੜੇ ਜੇ ਆਪਾਂ ਦੇਖੀਏ ਤੇ ਜਦ 2007 ਦੇ ਵਿੱਚ ਝੂਠੇ ਸਾਧ ਵਾਲੇ ਸੱਚਾ ਸੌਦੇ ਵਾਲੇ ਨੇ, ਸਰਸੇ ਵਾਲੇ ਰਾਮ ਰਹੀਮ ਨੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਵਾਂਗ ਨੂੰ ਰਚਿਆ ਸੀ, ਤੋ ਉਸ ਵੇਲੇ ਸਾਰੇ ਪੰਥ ਨੇ ਇਕੱਤਰ ਹੋ ਕੇ ਜਿਸ ਤਰੀਕੇ ਨਾਲ ਗੁਰਮਤਾ ਕੀਤਾ ਸੀ, ਮੈਂ ਦੱਸਦਾ ਜਾਵਾਂ ਕਿ 17 ਮਈ 2007 ਨੂੰ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਇੱਕ ਇਕੱਠ ਹੋਇਆ ਸੀ।
ਜਿਸ ਵਿੱਚ ਪੰਥ ਵਿੱਚ ਚੱਲਣ ਵਾਲੀਆਂ ਜਥੇਬੰਦੀਆਂ, ਦਲ ਪੰਥ ਦੇ ਨੁਮਾਇੰਦੇ ਸਾਰੇ ਇਕੱਤਰ ਹੋਏ ਸੀ। ਉੱਥੇ ਇਹ ਫੈਸਲਾ ਸਾਂਝਾ ਹੋਇਆ ਕਿ 3 ਦਿਨ ਦਾ ਅਲਟੀਮੇਟਮ ਦਿੱਤਾ ਜਾਵੇ। ਮੇਰੇ ਖਿਆਲ ਜੇ ਮੈਂ ਭੁੱਲਦਾ ਨਾ ਹੋਵਾਂ ਤਾਂ 21 ਮਈ 2007 ਨੂੰ ਦੁਬਾਰਾ ਸ੍ਰੀ ਅਕਾਲ ਤਖਤ ਸਾਹਿਬ ਸਾਰੇ ਜਥੇਬੰਦੀਆਂ ਇਕੱਠੀਆਂ ਹੋਈਆਂ ਤੇ ਸਾਂਝਾ ਫੈਸਲਾ ਹੋਇਆ ਕਿ ਇਹਦੇ ਨਾਲ ਕਿਸੇ ਵੀ ਤਰੀਕੇ ਦੀ ਕੋਈ ਰੋਟੀ ਬੇਟੀ ਦੀ ਸਾਂਝ ਨਾ ਰੱਖੀ ਜਾਵੇ, ਜਿਹੜੇ ਇਹਨੂੰ ਮੰਨਣ ਵਾਲੇ ਨੇ ਉਹਨਾਂ ਨਾਲ ਵੀ ਬਾਈਕਾਟ ਕੀਤਾ ਜਾਵੇ। ਇਦਾਂ ਦਾ ਇੱਕ ਗੁਰਮਤਾ ਉਸ ਤੋਂ ਪਹਿਲਾਂ ਸਾਂਝਾ ਗੁਰਮਤਾ 1978 ਦੀ ਵਿਸਾਖੀ ਦੇ ਦਿਹਾੜੇ ਦੇ ਉੱਤੇ ਜਿਹੜੇ 13 ਸਿੰਘ ਸ਼ਹੀਦ ਕਰ ਦਿੱਤੇ ਸੀ ਨਿਰੰਕਾਰੀਆਂ ਨੇ, ਉਸ ਤੋਂ ਬਾਅਦ ਜਿਹੜਾ ਗੁਰਮਤਾ ਕੀਤਾ ਗਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਉਹ ਵੀ ਸਾਰੀਆਂ ਖਾਲਸਾ ਪੰਥ ਦੀਆਂ ਜਥੇਬੰਦੀਆਂ ਨੇ ਸਾਂਝੇ ਰੂਪ ਵਿੱਚ, ਜਥੇਦਾਰ ਗੁਰਦਿਆਲ ਸਿੰਘ ਜੀ ਅਜਨੋਹਾ ਉਸ ਟਾਈਮ ਤੇ ਜਥੇਦਾਰ ਸਨ, ਉਹਨਾਂ ਦੇ ਜਥੇਦਾਰੀ ਦੇ ਵਿੱਚ ਇਕੱਤਰਤਾ ਕਰਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਗੁਰਮਤਾ ਕੀਤਾ ਸੀ ਤੇ ਨਿਰੰਕਾਰੀਆਂ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਵੀ ਸੋਸ਼ਲ ਰਿਲੇਸ਼ਨ ਰੱਖਣ ਤੋਂ ਬਾਈਕਾਟ ਕਰ ਦਿੱਤਾ ਸੀ। ਸੋ ਇਸ ਤਰੀਕੇ ਦੇ ਗੁਰਮਤੇ ਹੋਏ ਨੇ ਪਹਿਲਾਂ।
ਜੀ, ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਹੋ ਕਿ ਗੁਰਮਤਾ ਹੋਇਆ, ਗੁਰਮਤੇ ਦੇ ਵਿੱਚ ਹੁਕਮ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਔਰ ਉਹਦੇ ਵਿੱਚ ਰਾਮ ਰਹੀਮ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰਹੇਗੀ, ਯਾਨੀ ਕਿ ਉਹਨੂੰ ਛੇਕ ਦਿੱਤਾ ਗਿਆ, ਉਹਨਾਂ ਦੇ ਪ੍ਰੇਮੀਆਂ ਨੂੰ ਵੀ ਛੇਕ ਦਿੱਤਾ ਗਿਆ।
ਬਿਲਕੁਲ ਬਿਲਕੁਲ
ਸ਼੍ਰੀ ਅਕਾਲ ਤਖਤ ਸਾਹਿਬ ਦੀ ਤੋਹੀਨ ਕਿਹਨੇ ਕੀਤੀ? ਸ਼੍ਰੀ ਅਕਾਲ ਤਖਤ ਸਾਹਿਬ ਦੀ ਬੇਅਦਬੀ ਫਿਰ ਕਿਹਨੇ ਕੀਤੀ? ਉਹਨਾਂ ਦੇ ਹੁਕਮਾਂ ਨੂੰ ਟਿੱਚ ਕਿਹਨੇ ਜਾਣਿਆ? ਔਰ ਕੌਣ ਹੈ ਜਿਹਨੇ ਉਹਨਾਂ ਨਾਲ ਸਾਂਝ ਜਾਰੀ ਰੱਖੀ? ਉਹ ਕੌਣ ਹੈ ਜਿਹੜਾ ਉਹਨੂੰ ਆਪਣੀ ਕੋਠੀ ਦੇ ਵਿੱਚ ਦਿੱਲੀ ਦੇ ਵਿੱਚ ਬੁਲਾਉਂਦਾ ਰਿਹਾ? ਕੌਣ ਹੈ ਜਿਹਦਾ ਨਾਂ ਕਲੇਰ ਬਾਰ-ਬਾਰ ਲੈ ਰਿਹਾ ਤੇ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੀ ਚੈਲੰਜ ਕਰ ਦਿੱਤਾ ਹੈ, ਤੇ ਉਹਨਾਂ ਵਾਸਤੇ ਹੁਣ ਤੁਸੀਂ ਕੀ ਕਹਿਣਾ ਚਾਹੋ?
ਬਿਲਕੁਲ, ਇਹ ਬੜੀ ਮਤਲਬ ਅਚਰਜ ਵਾਲੀ ਗੱਲ ਆ ਕਿ ਜਿਹੜੇ ਜਿਹੜੇ ਲੋਕ ਆਪਣੇ ਆਪ ਨੂੰ ਅਕਾਲੀ ਦਲ ਦੇ ਨੁਮਾਇੰਦੇ ਜਾਂ ਪੰਥ ਦੀ ਨੁਮਾਇੰਦਾ ਜਥੇਬੰਦੀਆਂ ਦੱਸਦੇ ਨੇ ਜਾਂ ਪੰਥ ਦੇ ਨੁਮਾਇੰਦਾ ਧਿਰ ਦੱਸਦੇ ਨੇ, ਜਿਹੜੇ ਕਹਿੰਦੇ ਵੀ ਖਾਲਸਾ ਪੰਥ ਦੇ ਮਸਲੇ ਸਾਡੇ ਤੋਂ ਬਿਨਾਂ ਕੋਈ ਹੋਰ ਹੱਲ ਕਰ ਹੀ ਨਹੀਂ ਰਿਹਾ ਜਾਂ ਕਰ ਸਕਦਾ ਨਹੀਂ ਆ, ਉਹੋ ਹੀ ਜਿਹੜੇ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਏ ਉਹਨਾਂ ਨੂੰ ਟਿੱਚ ਜਾਣਦਿਆਂ ਹੋਇਆਂ, 2007 ਦੇ ਹੁਕਮਨਾਮੇ ਨੂੰ ਟਿੱਚ ਜਾਣਦਿਆਂ ਹੋਇਆਂ ਲਗਾਤਾਰ, ਹੁਣ ਤਾਂ ਇਹ ਗੱਲ ਜੱਗ ਜ਼ਾਹਰ ਹੋ ਗਈ, ਬਿਲਕੁਲ ਸਬੂਤਾਂ ਸਹਿਤ ਬਾਹਰ ਆ ਗਈ, ਇਹਨਾਂ ਦੇ ਉਸ ਸਮੇਂ ਦੇ ਬੰਦਿਆਂ ਨੇ ਬਾਹਰ ਲੈ ਦਿੱਤੀ ਜਿਹੜੇ ਉਸ ਵੇਲੇ ਇਹ ਸਾਰੇ ਕਾਸੇ ਦੇ ਵਿੱਚ ਹਾਜ਼ਰ ਸੀ। ਇਨ ਅਕਾਲੀ ਦਲ ਦੇ, ਬਾਦਲ ਦਲ ਦੇ ਬੰਦਿਆਂ ਨੇ ਹੀ, ਉਹਨਾਂ ਦੇ ਨੁਮਾਇੰਦਿਆਂ ਨੇ ਇਹ ਗੱਲਾਂ ਬਾਹਰ ਲੈ ਕੇ ਆਂਦੀਆਂ। ਈਵਨ ਜਿਨ੍ਹਾਂ ਦੇ ਨਾਲ ਬੈਠ ਕੇ ਇਹ ਸਾਰੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਸੌਦਾ ਸਾਹਿਬ ਦੇ ਜਿਹੜੇ ਸਭ ਤੋਂ ਜਿਹੜੇ ਰਾਜਨੀਤਿਕ ਵਿੰਗ ਦੇ ਪ੍ਰਧਾਨ ਸੀ ਪ੍ਰਦੀਪ ਕਲੇਰ, ਉਹਨਾਂ ਨੇ ਬਾਹਰ ਲੈ ਕੇ ਆਂਦੀਆਂ, ਬੇਨਕਾਬ ਕੀਤੇ।
ਬੇਨਕਾਬ ਕਰਤੇ ਜੀ ਉਹਨੇ ਸਾਰੇ ਬੇਨਕਾਬ ਕਰਦੇ ਨੇ। ਪਰ ਹੁਣ ਇੱਥੇ ਸਭ ਤੋਂ ਵੱਡੀ ਸਜ਼ਾ ਜਿਹੜੀ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਜੇ ਤੱਕ ਨਾ ਤਾਂ ਕੋਈ ਹੁਕਮਨਾਮਾ ਵਾਪਸ ਹੋਇਆ, ਨਾ ਹੀ ਉਹਨੂੰ ਲੈ ਕੇ ਉਹਨੂੰ ਜਿਹੜਾ ਪੰਥ ਚੋਂ ਛੇਕਿਆ ਨੂੰ ਪੰਥ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵਾਪਸੀ ਦਵਾਈ, ਪਰ ਉਹਦੇ ਬਾਵਜੂਦ ਵੀ ਜੇਕਰ ਇੰਨੇ ਖੁਲਾਸੇ ਹੋ ਗਏ ਨੇ ਤੇ ਤਨਖਾਹੀਆ ਕੱਲਾ ਕਰਾਰ ਦੇ ਦੇਣਾ, ਕੱਲਾ ਤਨਖਾਹੀਆ ਕਹਿ ਦੇਣਾ, ਇਹਦੇ ਨਾਲ ਇਹ ਸਾਰੇ ਮਾਮਲੇ ਜਿਹੜੇ ਨੇ ਇਹ ਠੰਡੇ ਪੈ ਜਾਣਗੇ ਕਿ ਜਾਂ ਜਿਹੜੀ ਇਹ ਖੇਡ ਖੇਡੀ ਗਈ ਸੀ, ਇੱਕ ਚਾਲ, ਇੱਕ ਸਾਜ਼ਿਸ਼ ਦੇ ਤਹਿਤ ਕਹਿ ਲਈਏ ਜਾਂ ਇੱਕ ਡਰਾਮੇਬਾਜ਼ੀ, ਹੁਣ ਸੰਗਤ ਕਹਿ ਰਹੀ ਕਿ ਡਰਾਮੇਬਾਜ਼ੀ ਵੀ ਹੋ ਸਕਦੀ ਸੀ।
ਤੋਂ
ਇੱਕ ਰਲ ਮਿਲ ਕੇ ਇੱਕ ਇਹੋ ਜਿਹਾ ਇੱਕ ਪ੍ਰਪੰਡ ਜਿਹੜਾ ਸੀ, ਪ੍ਰਪੰਡ ਰਚ ਦਿੱਤਾ ਗਿਆ ਵੀ ਕਿਉਂ ਨਾ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਤਰੀਕੇ ਬਾਇੱਜ਼ਤ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਕੀ ਤੁਹਾਨੂੰ ਲੱਗਦਾ ਵੀ ਇਹ ਸਾਰੀ ਇੱਕ ਖੇਡ ਰਚੀ ਗਈ ਸੀ ਔਰ ਇਸ ਖੇਡ ਦੇ ਵਿੱਚ, ਇਸ ਜੰਜਾਲ ਦੇ ਵਿੱਚ, ਇਸ ਸ਼ਤਰੰਜ ਦੇ ਵਿੱਚ ਆਪੇ ਫਸ ਗਏ ਆ ਸੁਖਬੀਰ ਸਿੰਘ ਬਾਦਲ ਵੀ ਔਰ ਜਥੇਦਾਰ ਸਾਹਿਬ ਵੀ ਔਰ ਕੁਝ ਹੋਰ ਲੋਕ ਵੀ, ਜਿਨ੍ਹਾਂ ਨੇ ਲੱਗਦਾ ਸੀਗਾ ਕਿ ਮਾਫੀ ਬੜੀ ਆਸਾਨੀ ਨਾਲ ਦੇ ਦਿੱਤੀ ਜਾਣੀ?
ਇਹ ਉਹਨਾਂ ਨੇ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ। ਪਹਿਲਾਂ ਚੁੱਪ ਕਰਕੇ ਮਾਫੀਆਂ ਮੰਗੀਆਂ ਗਈਆਂ, ਲਿਖਤੀ ਰੂਪ 'ਚ, ਬਿਆਨਾਂ ਦੇ ਰੂਪ ਦੇ ਵਿੱਚ ਵੀ ਮਾਫੀਆਂ ਮੰਗੀਆਂ ਗਈਆਂ।
ਹਾਂ, ਕਈ ਵਾਰ ਸਾਹਮਣੇ ਆਇਆ ਜੀ।
ਅਕਾਲ ਤਖਤ ਸਾਹਿਬ ਦੇ ਅਖੰਡ ਪਾਠ ਸਾਹਿਬ ਰਖਾ ਕੇ ਵੀ ਮਾਫੀਆਂ ਮੰਗ ਲਈਆਂ ਗਈਆਂ ਵੀ ਸ਼ਾਇਦ ਇਦਾਂ ਹੀ ਸਰ ਜੇ।
ਜੀ।
ਪਰ ਪਹਿਲਾਂ ਤੇ ਹੁਣ ਦੇ ਸਮੇਂ ਦੇ ਵਿੱਚ ਵੱਡਾ ਫਰਕ ਇਹ ਆ ਕਿ ਪਹਿਲਾਂ ਜਿਨ੍ਹਾਂ ਦੀ ਵਜ੍ਹਾ ਕਰਕੇ ਇਹ ਪਾਵਰ ਦੇ ਵਿੱਚ ਸਨ, ਇਹੀ ਧੜਾ, ਬਾਦਲ ਦਲ ਧੜਾ ਪਾਵਰ ਦੇ ਵਿੱਚ ਸੀ ਦਿੱਲੀ ਵਾਲਿਆਂ ਦਾ ਕਰਕੇ, ਭਾਜਪਾ ਕਰਕੇ। ਹੁਣ ਉਹਨਾਂ ਦਾ ਪਿਛਲੇ ਸਮੇਂ ਤੋਂ ਇਹਨਾਂ ਦੇ ਮੋਢਿਆਂ ਤੋਂ, ਇਹਨਾਂ ਦੇ ਸਿਰ ਤੋਂ ਹੱਥ ਉਹਨਾਂ ਨੇ ਚੁੱਕ ਲਿਆ ਆ। ਹੁਣ ਇਸ ਟਾਈਮ ਇਹ ਪਾਵਰ ਤੋਂ ਬਾਹਰ ਨੇ। ਜਦ ਬਾਦਲ ਦਲ ਪਾਵਰ 'ਚ ਹੁੰਦਾ ਆ, ਉਸ ਟਾਈਮ ਤੇ ਇਹਨਾਂ ਦਾ ਤਰੀਕਾਕਾਰ ਪੰਥ ਵਿੱਚ ਵਿਚਰਨ ਦਾ ਤੇ ਪੰਥ ਨਾਲ ਚੱਲਣ ਦਾ ਹੋਰ ਹੁੰਦਾ ਆ। ਜਦ ਇਹ ਪਾਵਰ ਤੋਂ ਬਾਹਰ ਹੁੰਦੇ ਨੇ, ਇਹ ਹਮੇਸ਼ਾ ਹੀ ਸਾਹਮਣੇ ਰਿਹਾ ਆ ਕਿ ਇਹਨਾਂ ਦਾ ਹੋਰ ਹੁੰਦਾ ਆ। ਹੁਣ ਇਹਨਾਂ ਨੂੰ ਬਿਲਕੁਲ ਪਤਾ ਆ ਕਿ ਇਦਾਂ ਦਾ ਡਰਾਮਾ ਕੀਤਿਆਂ ਸਾਡਾ ਬੰਦ ਖਲਾਸੀ ਨਹੀਂ ਹੋਣੀ ਸਾਡੀ।
ਜੀ ਜੀ।
ਹੁਣ ਕਿਉਂਕਿ ਸੰਗਤ ਜ਼ਮੀਨੀ ਪੱਧਰ ਤੇ ਤੇ ਖਾਲਸਾ ਪੰਥ ਦੀ ਸੇਵਾ ਵਿੱਚ ਚੱਲਣ ਵਾਲੇ ਜਥੇ, ਸੰਘਰਸ਼ ਵਿੱਚ ਚੱਲਣ ਵਾਲੇ ਜਥੇ, ਸ਼ਖਸੀਅਤਾਂ, ਜਥੇਬੰਦੀਆਂ ਸੁਚੇਤ ਨੇ ਔਰ ਪੁਰਜੋਰ ਵਿਰੋਧ ਹੋ ਰਿਹਾ ਇਸ ਗੱਲ ਦਾ ਕਿ ਜੇ ਇਹਨੂੰ ਇਸ ਤਰੀਕੇ ਦੇ ਨਾਲ ਹੀ ਮਾਫੀ ਦੇ ਦਿੱਤੀ ਗਈ ਜਿਵੇਂ ਪਹਿਲਾਂ ਸਾਰਾ ਕੁਝ ਕਰ ਦਿੱਤਾ ਗਿਆ ਸੀ, ਤਾਂ ਇਹ ਜਿਵੇਂ ਪਹਿਲਾਂ ਵੀ ਇੱਕ ਵਾਰੀ ਝੂਠੇ ਸਾਧ, ਸਰਸੇ ਸਾਧ ਵਾਲੇ ਨੂੰ ਮਾਫੀ ਦਿੱਤੀ ਗਈ ਸੀ ਤੇ ਸੰਗਤਾਂ ਨੇ ਬਿਲਕੁਲ ਉਹਦਾ ਵਿਰੋਧ ਕੀਤਾ ਸੀ। ਅਕਾਲ ਤਖਤ ਸਾਹਿਬ ਤੋਂ ਖਾਲਸਾਈ ਰਵਾਇਤਾਂ ਅਨੁਸਾਰ ਫੈਸਲੇ ਹੋਣੇ ਚਾਹੀਦੇ ਆ।
ਜੀ।
ਜਿਹੜੇ ਮੌਜੂਦਾ ਪ੍ਰਬੰਧਕ ਨੇ ਉੱਥੇ ਸੇਵਾ ਸੰਭਾਲ ਦੇ ਵਿੱਚ ਨੇ, ਜਥੇਦਾਰ ਦੀ ਪਦਵੀ ਦੇ ਉੱਤੇ ਨੇ, ਚਾਹੇ ਕਿ ਉਹ ਜਥੇਦਾਰ ਦੀ ਪਦਵੀ ਇਸ ਵੇਲੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਦੇ ਤਹਿਤ ਹੀ ਆ, ਕਿਉਂਕਿ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਅਧੀਨ ਚੱਲ ਰਿਹਾ ਆ ਤੇ ਉੱਥੇ ਦਾ ਸਾਰਾ ਪ੍ਰਬੰਧ ਜਿਹੜਾ ਆ ਸ਼੍ਰੋਮਣੀ ਕਮੇਟੀ ਦੇ ਐਕਟ ਦੇ ਅਧੀਨ ਹੀ ਚੱਲ ਰਿਹਾ ਆ। ਸੋ ਉਹਦੇ ਜਥੇਦਾਰ ਐਜ ਇੱਕ ਮੁਲਾਜ਼ਮ ਦੀ ਪਦਵੀ ਦੇ ਉੱਤੇ ਹੀ ਨੇ। ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੀ ਵੀ ਲਾਹ ਸਕਦੀ, ਕਦੀ ਵੀ ਲਾ ਸਕਦੀ ਆ ਔਰ ਸ਼੍ਰੋਮਣੀ ਕਮੇਟੀ ਇਦਾਂ ਕਰਦੀ ਰਹੀ ਆ। ਉਸ ਜਥੇਦਾਰ ਵੱਲੋਂ ਵੀ ਸੰਗਤਾਂ ਦੇ ਦਬਾਅ ਕਰਕੇ ਹੀ ਇਦਾਂ ਦਾ ਤਨਖਾਹੀਆ ਕਰਾਰ ਦੇਣ ਦਾ ਫੈਸਲਾ ਕੀਤਾ ਗਿਆ।
ਜੀ ਜੀ।
ਤੇ ਇਹ ਬਿਲਕੁਲ ਸਾਖਸ਼ਾਤ ਆ ਕਿ ਜੇ ਉੱਥੋਂ ਕੋਈ ਪਿਛਲੇ ਸਮੇਂ ਦੌਰਾਨ ਜਿੱਦਾਂ ਦੇ ਗਲਤ ਫੈਸਲੇ ਹੋਏ, ਜੇ ਕੋਈ ਫੈਸਲਾ ਹੋਊਗਾ ਤੇ ਸੰਗਤ ਉਹਦਾ ਪੁਰਜੋਰ ਵਿਰੋਧ ਕਰੂਗੀ।
ਪਰ ਜਿਵੇਂ ਹੀ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਤਾਂ ਸਿੱਖ ਸੰਗਤ ਦੇ ਮਨਾਂ ਦੇ ਵਿੱਚ ਦੱਬਿਆ ਹੋਇਆ ਜਵਾਲਾਮੁਖੀ ਹੈ ਜਿਹੜਾ ਨਾ ਉਹ ਫੁੱਟ ਪੈਂਦਾ ਹੈ, ਔਰ ਇਹ ਜਵਾਲਾਮੁਖੀ ਜਿਹੜਾ ਨਾ ਹੁਣ ਬਹੁਤ ਘਾਤਕ ਰੂਪ ਧਾਰਨ ਕਰ ਚੁੱਕਾ ਹੈ। ਇੱਕ ਪਾਸੇ ਤਾਂ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ ਉਸ ਸਮੇਂ ਦੇ ਜਿੰਨੇ ਵੀ ਮੰਤਰੀ ਹੋਣਗੇ 7 ਤੋਂ ਲੈ ਕੇ 17 ਤੱਕ ਦੇ, ਉਹਨਾਂ ਸਾਰਿਆਂ ਨੂੰ ਹਾਜ਼ਰ ਹੋਣਾ ਪੈਣਾ। ਪਰ ਉਹਦੇ ਨਾਲ ਨਾਲ ਹੀ ਜਿਨ੍ਹਾਂ ਨੇ ਮੁਆਫੀ ਦਿੱਤੀ, ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਇਸ਼ਤਿਹਾਰ ਦਿੱਤੇ, ਉਸ ਸਮੇਂ ਦੇ SGPC ਦੇ ਪ੍ਰਧਾਨ ਹੋਣ, ਜਿਹੜੇ ਜਥੇਦਾਰ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਹੋਣ, ਗੁਰਮੁਖ ਸਿੰਘ ਜੀ ਹੋਣ, ਕਿ ਇਹਨਾਂ ਨੂੰ ਵੀ ਹੁਣ ਹਾਜ਼ਰ ਕੀਤਾ ਜਾਏਗਾ, ਇਹਨਾਂ ਨੂੰ ਵੀ ਬੁਲਾਇਆ ਜਾਣਾ ਚਾਹੀਦਾ। ਇਹ ਤਨਖਾਹੀਆ ਸਿਰਫ ਸੁਖਬੀਰ ਸਿੰਘ ਬਾਦਲ ਹੀ ਹੋਏਗਾ ਕਿ ਜਾਂ ਹੋਰ ਵੀ ਜਿਹੜੇ ਬਾਕੀ ਉਹਦੇ 'ਚ ਸ਼ਾਮਲ ਨੇ, ਹਾਂ 'ਚ ਹਾਂ ਮਿਲਾਉਣ ਵਾਲੇ ਨੇ, ਉਹ ਸਾਰੇ ਹੋਣਗੇ?
ਬਿਲਕੁਲ, ਇਸੇ ਕਰਕੇ ਤਾਂ ਅਸੀਂ ਕਹਿ ਰਹੇ ਕਿ ਜੇ ਤੁਸੀਂ ਖਾਲਸਾ ਪੰਥ ਜਾਂ ਗੁਰ ਸੰਗਤ, ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਸਹੀ ਤਰੀਕੇ ਨਾਲ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਉੱਥੇ ਖਾਲਸਾਈ ਰਵਾਇਤ ਅਨੁਸਾਰ ਖਾਲਸਾ ਪੰਥ ਦੀਆਂ ਜਥੇਬੰਦੀਆਂ ਦਾ ਨੁਮਾਇੰਦਾ ਇਕੱਠ ਬੁਲਾਓ, ਉਹਦੇ ਵਿੱਚ ਫੈਸਲਾ ਕਰੋ, ਉਹਦੇ ਵਿੱਚ ਜੋ ਸਾਂਝੀ ਰਾਏ ਆਏਗੀ ਉਹਦੇ ਤੋਂ ਸਾਫ਼ ਤੇ ਸਪਸ਼ਟ ਪਤਾ ਲੱਗ ਜਾਏਗਾ ਕਿ ਪੰਥ ਦੀਆਂ ਭਾਵਨਾਵਾਂ ਕੀ ਨੇ।
ਮੈਂ ਤੁਹਾਡੀ ਰਾਏ ਲੈਣੀ ਚਾਹੁੰਦਾ, ਕਿਉਂਕਿ ਮੈਨੂੰ ਥੋੜ੍ਹੇ ਸ਼ਬਦਾਂ 'ਚ ਵੱਡੀ ਗੱਲ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਿ ਗਿਆਨੀ ਗੁਰਬਚਨ ਸਿੰਘ ਜੀ ਆਣ ਕੇ ਵੱਡਾ ਪਰਦਾਫਾਸ਼ ਕਰ ਸਕਦੇ ਨੇ?
ਜਿਹਦੇ
ਇਸ ਤੋਂ ਪਹਿਲਾਂ ਗੁਰਮੁਖ ਸਿੰਘ ਉਹਨਾਂ ਦੀ ਵੀਡੀਓ ਹੈ, ਸਾਡੇ ਨਾਲ ਇੰਟਰਵਿਊ ਉਹਨਾਂ ਦੀ, ਜਿਹਦੇ ਵਿੱਚ ਉਹਨਾਂ ਕਲੀਅਰ ਦੱਸਿਆ ਕਿ ਸਾਨੂੰ ਬੁਲਾਇਆ ਗਿਆ, ਸਾਨੂੰ ਚਿੱਠੀ ਦਿੱਤੀ ਗਈ ਜਿਹੜੀ ਹਿੰਦੀ ਦੇ ਵਿੱਚ ਸੀ, ਬੋਲ ਕੇ ਦੱਸੀ ਗਈ, ਔਰ ਇੱਥੇ ਆਣ ਕੇ ਜਿਹੜਾ ਵਾ ਉਹਨਾਂ ਤੇ ਖੌਰੇ ਕਿੰਨਾ ਕੁ ਪ੍ਰੈਸ਼ਰ ਸੀਗਾ, ਉਹਨਾਂ ਨੇ ਸਾਰਾ ਕੁਝ ਕਰ ਦਿੱਤਾ। ਉਹ ਮਤਲਬ ਹੁਣ ਜਦੋਂ ਸਾਰਾ ਸਾਹਮਣੇ ਤੁਹਾਡੇ ਸਾਰੀਆਂ ਪੰਥਕ ਜਥੇਬੰਦੀਆਂ ਬੈਠਣਗੀਆਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਣਗੇ ਔਰ ਬਾਕੀ ਸਾਰੇ ਹੀ ਜਿਹੜੇ 7 ਤੋਂ ਲੈ ਕੇ 17 ਤੱਕ ਦੇ ਦੋਸ਼ੀ ਹੈ ਉਹ ਹੋਣਗੇ, ਤਾਂ ਜਦੋਂ ਉਹਨਾਂ ਦੇ ਵਿੱਚ ਇਹ ਗੁਰਬਚਨ ਸਿੰਘ ਜੀ ਔਰ ਗੁਰਮੁਖ ਸਿੰਘ ਜੀ ਹੋਣਗੇ, ਸਾਰਾ ਸੱਚ ਬੋਲਣਗੇ, ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਹੀਂ ਹੋ
ਬਿਲਕੁਲ ਬਿਲਕੁਲ, ਮੈਂ ਇਹੀ ਕਹਿਣਾ ਚਾਹੁੰਦਾ ਸੀ ਕਿ ਉਹ ਜਦ ਉੱਥੇ ਸਾਰਿਆਂ ਦੇ ਵਿੱਚ ਸਾਂਝੇ ਰੂਪ ਦੇ ਵਿੱਚ ਇਹ ਫੈਸਲਾ ਆਊਗਾ, ਜਿਹੜੇ ਦੋਸ਼ੀ ਨੇ ਉਹ ਕਟਹਿਰੇ 'ਚ ਖੜੇ ਹੋਣਗੇ, ਪੰਥ ਜਦ ਫੈਸਲਾ ਕਰੂਗਾ ਪੰਜਾਂ ਸਿੰਘਾਂ ਦੇ ਰਾਹੀਂ ਤੇ ਉੱਥੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ। ਉੱਥੇ ਪਤਾ ਲੱਗੇਗਾ ਵੀ ਕਿੱਦਾਂ ਦੀ ਸਜ਼ਾ ਮਿਲਣੀ ਚਾਹੀਦੀ, ਮਿਸਾਲੀ ਸਜ਼ਾ ਜਿਹੜੀ ਆਪਾਂ ਬਾਬਾ ਅਕਾਲੀ ਫੂਲਾ ਸਿੰਘ ਜੀ ਹੁਣਾਂ ਦੇ ਬਾਰੇ ਦੇ ਵਿੱਚ, ਉਹਨਾਂ ਦੇ ਗੋਲਡਨ ਪੀਰੀਅਡ ਦੇ ਬਾਰੇ ਦੇ ਵਿੱਚ ਗੱਲ ਕਰਦੇ ਹਾਂ ਕਿ ਉਹਨਾਂ ਵਰਗੀ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਆ। ਉਹ ਤਾਂ ਪੰਥ ਇਕੱਤਰ ਰੂਪ ਦੇ ਵਿੱਚ ਦੇ ਸਕਦਾ।
ਜੀ। ਕੱਲ੍ਹ ਨੂੰ ਕੋਈ ਇਹਨੂੰ ਚੈਲੰਜ ਕਰ ਦੇਵੇ, ਕਵੇ ਵੀ ਇਹ ਤੇ ਜਾ ਕੇ ਸੁਪਰੀਮ ਕੋਰਟ 'ਚ ਵੀ ਚੈਲੰਜ ਕਰ ਸਕਦਾ ਕਿ ਮੈਂ ਤਾਂ ਬਈ ਆਪਣੀ ਪਾਰਟੀ ਚਲਾਊਂ, ਪਾਰਟੀ ਦਾ ਕੋਈ ਕਹਿ ਦੇਵੇ ਉਹਨਾਂ ਨੂੰ, ਮੰਨ ਲਓ ਕਿ ਤੁਹਾਨੂੰ ਜੀ ਪਾਰਟੀ 'ਚੋਂ ਬਾਹਰ ਕੱਢਿਆ ਜਾਂਦਾ ਜਾਂ ਤੁਹਾਨੂੰ ਪਾਰਟੀ ਪ੍ਰਧਾਨ ਰਹਿਣ ਨਹੀਂ ਦਿੱਤਾ ਜਾਂਦਾ ਜੀ, ਤੁਸੀਂ ਪ੍ਰਧਾਨ ਨਹੀਂ ਰਹੋਗੇ, ਤੁਸੀਂ ਇੰਨੇ ਸਾਲਾਂ ਲਈ ਬਾਹਰ ਹੋ ਗਏ, ਇੱਦਾਂ ਦੀ ਕੋਈ ਸਜ਼ਾ ਦੇ ਆ ਸਕਦਾ ਜੀ? ਸੰਗਤ ਇੱਦਾਂ ਦੀ ਮੰਗ ਰਹੀ ਸਜ਼ਾ, ਹਰ ਇੱਕ ਪਾਸਿਓਂ ਆਵਾਜ਼ ਆ ਰਹੀ ਹੈ।
ਜਿਹੜੇ ਇਸ ਵੇਲੇ ਹਾਲਾਤ ਨੇ ਬਾਦਲ ਦਲ ਦੇ, ਉਹ ਤਾਂ ਨਹੀਂ ਲੱਗਦੇ ਇਸ ਤਰੀਕੇ ਦੇ ਕਿ ਉਹ ਇਸ ਪੋਜੀਸ਼ਨ 'ਚ ਨੇ ਕਿ ਉਹ ਅਕਾਲ ਤਖਤ ਸਾਹਿਬ ਦੇ ਵਿਰੁੱਧ ਜਾਣ, ਕਿਉਂਕਿ ਦੁਨਿਆਵੀ ਅਦਾਲਤ 'ਚ ਜਾਣ ਜੇ
ਨਹੀਂ, ਦੁਨਿਆਵੀ ਅਦਾਲਤ 'ਚ ਜਾ ਕੇ ਸੰਵਿਧਾਨਕ ਤੌਰ ਤੇ ਸੰਵਿਧਾਨ ਦੋ ਹੀ ਤਰ੍ਹਾਂ ਦਾ ਨਹੀਂ, ਇੱਕ ਤੇ ਸੰਵਿਧਾਨ ਜਿਹੜਾ ਹੈ ਉਹ ਦੁਨਿਆਵੀ ਅਦਾਲਤ ਦਾ ਭਾਰਤ ਸਰਕਾਰ ਦਾ, ਇੱਕ ਸੰਵਿਧਾਨ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ, ਦੋ ਸੰਵਿਧਾਨ ਨੇ।
ਬਿਲਕੁਲ ਬਿਲਕੁਲ, ਸ੍ਰੀ ਅਕਾਲ ਤਖਤ ਸਾਹਿਬ ਦਾ। ਬਿਲਕੁਲ
ਹੁਣ ਇੱਕ ਸੰਵਿਧਾਨ ਹੈ ਜਿਹੜਾ ਸਿਰਫ ਸਿੱਖਾਂ ਤੇ ਲਾਗੂ ਹੋ ਰਿਹਾ ਔਰ ਇੱਕ ਸੰਵਿਧਾਨ ਹੈ ਜਿਹੜਾ ਪੂਰੇ ਦੇਸ਼ ਤੇ ਲਾਗੂ ਹੋ ਰਿਹਾ।
ਬਿਲਕੁਲ ਬਿਲਕੁਲ।
ਸੋ ਇੱਥੇ ਆਣ ਕੇ ਉਹ ਥੋੜ੍ਹਾ ਜਿਹਾ ਪੇਚਾ ਫਸ,
ਨਹੀਂ, ਇੱਕ ਸਿੱਖ ਲਈ ਸੁਪਰੀਮ ਸ੍ਰੀ ਅਕਾਲ ਤਖਤ ਸਾਹਿਬ ਆ। ਜੇ ਉਹਦੇ ਲਈ ਸੁਪਰੀਮ ਅਕਾਲ ਤਖਤ ਸਾਹਿਬ ਨਾ ਹੁੰਦਾ, ਉਹ ਸਿੱਖ ਕਿਤੇ ਵੀ, ਚਾਹੇ ਉਹ ਮਿਲਵਰਤਨੀਆ ਸਿੱਖ ਹੋਵੇ, ਚਾਹੇ ਉਹ ਤਨਖਾਹਦਾਰ ਨੌਕਰ ਸਿੱਖ ਹੋਵੇ, ਚਾਹੇ ਉਹ ਵੋਟਾਂ ਲੜਨ ਵਾਲਾ ਹੋਵੇ। ਜਿਵੇਂ ਪਿਛਲੇ ਸਮੇਂ 'ਚ ਗਿਆਨੀ ਜੈਲ ਸਿੰਘ, ਬੂਟਾ ਸਿੰਘ ਹੁਣੀ ਵੀ ਇੱਥੇ ਆਣ ਕੇ, ਸੁਰਜੀਤ ਸਿੰਘ ਬਰਨਾਲਾ, ਇਹ ਸਾਰੇ ਆਣ ਕੇ ਇੱਥੇ ਗਲ 'ਚ ਪੱਲੂ ਪਾ ਕੇ ਅਕਾਲ ਤਖਤ ਸਾਹਿਬ ਤੇ ਝੁਕਦੇ ਰਹੇ ਨੇ, ਝੁਕਦੇ ਰਹੇ ਨੇ, ਤਖਤੀਆਂ ਪਈਆਂ ਉਹਨਾਂ ਦੇ ਗਲ 'ਚ।
ਤਖਤੀ ਲੱਗੀ ਉਹਨਾਂ ਨੇ।
ਈਵਨ ਬੂਟਾ ਸਿੰਘ ਤਖਤੀ ਪਾ ਕੇ ਲੋਕ ਸਭਾ ਦੇ ਵਿੱਚ, ਸੰਸਦ 'ਚ ਜਾਂਦਾ ਹੁੰਦਾ ਸੀ। ਉਹਦੀਆਂ ਅੱਜ ਤੱਕ ਉਹ ਤਸਵੀਰਾਂ, ਉਹ ਵੀਡੀਓ ਦੇਖੀਆਂ ਜਾ ਸਕਦੀਆਂ ਨੇ ਕਿ ਉਹ ਜੋ ਸਜ਼ਾ ਲੱਗੀ ਸੀ ਕਿ ਤੂੰ ਤਖਤੀ ਪਾ ਕੇ ਉੱਥੇ ਜਾਏਂਗਾ ਕਿ ਮੈਂ ਗੁਨਾਹਗਾਰ ਹਾਂ, ਤਾਂ ਉਹ ਤਖਤੀ ਪਾ ਕੇ ਲੋਕ ਸਭਾ 'ਚ ਜਾਂਦਾ ਹੁੰਦਾ ਸੀ।
ਸੁਖਬੀਰ ਸਿੰਘ ਬਾਦਲ ਨੂੰ ਜਦੋਂ ਇੱਕ ਪਾਸੇ ਤਾਂ ਐਲਾਨਿਆ ਜਾ ਰਿਹਾ ਸੀ ਤਨਖਾਹੀਆ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਰਿਹਾ ਸੀ, ਤੇ ਉਸੇ ਦਿਨ ਹੀ ਖਾਲਸਾ ਕਾਲਜ ਦੇ ਵਿੱਚ ਇੱਕ ਸੈਮੀਨਾਰ ਸੀ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉੱਥੇ ਸਪੀਚ ਕਰ ਰਹੇ ਨੇ ਔਰ ਉਹਦੇ ਵਿੱਚ ਕੀ ਕਹਿ ਰਹੇ ਨੇ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹ SGPC ਦੀ ਤਾਬਿਆ ਦੇ ਵਿੱਚ ਰਹਿਣਗੇ, ਤਾਬਿਆਂ 'ਚ ਹੋਣੇ ਚਾਹੀਦੇ ਨੇ, ਤੇ ਕੁਝ ਪੰਥਕ ਜਥੇਬੰਦੀਆਂ ਨੇ ਜਿਹੜੀਆਂ ਉਹਨਾਂ ਨੂੰ ਤਾਬਿਆਂ 'ਚੋਂ ਕੱਢਣਾ ਚਾਹੁੰਦੀਆਂ ਨੇ। ਤੁਸੀਂ ਕਹਿੰਦੇ ਹੋ ਕਿ ਸੁਪਰੀਮ ਹੈ ਜਿਹੜੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੇ, ਸੁਪਰੀਮ ਤਾਂ ਫਿਰ ਸ਼੍ਰੋਮਣੀ ਕਮੇਟੀ ਹੈ ਜਿਹੜੀ ਕਹਿ ਰਹੀ ਹੈ ਕਿ ਸਾਡੀ ਤਾਬਿਆਂ 'ਚ ਨੇ।
ਬਿਲਕੁਲ, ਇਹ ਤਾਂ ਬਹੁਤ ਸਿਧਾਂਤਕ ਅਵਗਿਆ ਵਾਲੀ ਗੱਲ ਸੀ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੰਗਠਨ ਆ, ਸ੍ਰੀ ਅਕਾਲ ਤਖਤ ਸਾਹਿਬ ਇੱਕ ਸੰਸਥਾ ਆ। ਸੰਗਠਨ ਤੇ ਸੰਸਥਾ ਦੇ ਵਿੱਚ ਬੇਸਿਕ ਫਰਕ ਇਹ ਆ ਕਿ ਜਿਹੜੇ ਸੰਗਠਨ ਆ ਉਹ ਸਿੱਖਾਂ ਨੇ ਤਿਆਰ ਕੀਤੇ ਸੀ, ਸੰਸਥਾਵਾਂ ਗੁਰੂ ਸਾਹਿਬ ਨੇ ਤਿਆਰ ਕੀਤੀਆਂ।
ਜੀ।
ਲੰਗਰ, ਪੰਗਤ, ਗ੍ਰੰਥ, ਪੰਥ, ਅਕਾਲ ਤਖਤ ਸਾਹਿਬ, ਗੁਰਮਤਾ, ਸਰਬੱਤ ਖਾਲਸਾ, ਇਹ ਗੁਰੂ ਸਾਹਿਬ ਵੱਲੋਂ ਤਿਆਰ ਕੀਤੀਆਂ ਹੋਈਆਂ ਐਸੀਆਂ ਸੰਸਥਾਵਾਂ ਨੇ ਜਿਨ੍ਹਾਂ ਨੂੰ ਕਦੀ ਵੀ ਥੱਲੇ ਨਹੀਂ ਲਿਆਂਦਾ ਜਾ ਸਕਦਾ ਤੇ ਜਿਨ੍ਹਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਜਿਹੜੇ ਸੰਗਠਨ ਨੇ, ਮਿਸਲਾਂ ਆਪਣੇ ਸਾਹਮਣੇ ਨੇ। ਮਿਸਲਾਂ ਕਿਸੇ ਵੇਲੇ ਗੋਲਡਨ ਪੀਰੀਅਡ ਸੀ ਮਿਸਲਾਂ ਦਾ, ਅੱਜ ਮਿਸਲਾਂ ਦਾ ਉਹ ਰੂਪ ਨਹੀਂ ਆ, ਅੱਜ ਜਥਿਆਂ ਦਾ ਰੂਪ ਆ। ਇਸੇ ਤਰੀਕੇ ਦੇ ਨਾਲ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਮੇਂ ਦੇ ਨਾਲ ਹੋਂਦ ਵਿੱਚ, ਸਿੱਖਾਂ ਵੱਲੋਂ ਹੋਂਦ ਵਿੱਚ ਆਏ ਹੋਏ ਇੱਕ ਸੰਗਠਨ ਆ। ਸੰਗਠਨ ਥੱਲੇ ਹੁੰਦੇ ਆ, ਸੰਸਥਾਵਾਂ ਉੱਪਰ ਹੁੰਦੀਆਂ ਆ। ਖਾਲਸਾ ਜੀ ਦੀ ਰਵਾਇਤ ਇਹ ਆ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਆ ਉਹ ਗੁਰੂ ਖਾਲਸਾ ਪੰਥ ਦਾ ਸੁਪਰੀਮ ਸੁਤੰਤਰ ਤਖਤ ਆ। ਉਹ ਸਿਰਫ ਇਕੱਲਾ ਇਸ ਦੁਨੀਆ ਤੱਕ ਪਹੁੰਚ ਰੱਖਣ ਵਾਲਾ ਤਖਤ ਨਹੀਂ ਆ, ਉਹ ਇਸ ਦੁਨੀਆ ਤੋਂ ਬਾਹਰ ਹੀ ਸੱਚਖੰਡ ਤੱਕ ਜਾਂ ਹਲਤ ਪਲਤ ਤੱਕ ਪੰਥ ਦੀ ਤੇ ਸਿੱਖ ਦੀ ਢੋਈ ਕਰਨ ਵਾਲਾ ਤਖਤ ਆ। ਉਹ ਗੁਰੂ ਦਾ ਬਣਾਇਆ ਹੋਇਆ ਅਕਾਲ ਦਾ ਤਖਤ ਆ। ਅਕਾਲ ਦਾ ਤਖਤ ਕਿਸੇ ਉਸ ਜਥੇਬੰਦੀ ਦੇ ਅਧੀਨ ਨਹੀਂ ਰਹਿ ਸਕਦੇ ਜਿਹਨੂੰ ਸਿੱਖਾਂ ਨੇ ਆਪ ਤਿਆਰ ਕੀਤਾ ਹੋਵੇ ਤੇ ਜਿਹਦੇ ਵਿੱਚ ਜਿਹੜੀ ਕਿਸੇ ਹੋਰ ਤਖਤ ਦੇ ਸੰਵਿਧਾਨ ਦੇ ਐਕਟ ਦੇ ਅਧੀਨ ਚੱਲ ਰਹੀ ਹੋਵੇ। ਇਹ ਬੜੀ ਅਚਰਜ ਗੱਲ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਸਿੱਖੀ ਸਿਧਾਂਤਾਂ ਦੀ ਉਸ ਤਰੀਕੇ ਦੇ ਨਾਲ ਜਾਣਕਾਰੀ ਨਹੀਂ ਆ ਤੇ ਉਹ ਅਧੂਰੀ ਜਾਣਕਾਰੀ ਤਹਿਤ ਇਹ ਗੱਲ ਕਹਿ ਰਿਹਾ ਕਿ ਇਹ ਐਕਟ ਦੇ ਅਧੀਨ ਹੀ ਅਕਾਲ ਤਖਤ ਸਾਹਿਬ ਚੱਲੂਗਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਾਬਿਆ ਹੇਠ ਚੱਲੂਗਾ। ਤਾਬਿਆ ਹੇਠ ਦਾ ਮਤਲਬ ਬਹੁਤ ਸਾਫ਼ ਕਲੀਅਰ ਲੱਗਦਾ ਆ ਕਿ ਸ਼੍ਰੋਮਣੀ ਕਮੇਟੀ ਉੱਚੀ ਆ, ਅਕਾਲ ਤਖਤ ਸਾਹਿਬ ਥੱਲੇ ਆ। ਕੀ
ਇਹਨੂੰ ਤੁਸੀਂ ਕੀ ਮੰਨਦੇ ਹੋ? ਇਹ ਕੋਈ ਅਵਗਿਆ ਨਹੀਂ ਮੰਨਦੇ, ਕੋਈ ਗਲਤੀ ਨਹੀਂ ਮੰਨਦੇ ਕਿ ਜਾਣੇ ਅਣਜਾਣੇ 'ਚ ਕੋਈ ਗਲਤੀ ਹੋ ਗਈ ਧਾਮੀ ਸਾਹਿਬ ਕੋਈ ਸ਼ਬਦਾਂ ਦੇ ਵਿੱਚ, ਬੋਲਣ ਦੇ ਵਿੱਚ, ਇਹਦੇ ਬਾਰੇ ਕੋਈ ਮੰਗ ਉੱਠੇਗੀ, ਕੋਈ ਆਵਾਜ਼ ਉੱਠੇਗੀ ਕਿ ਵਾਕਿਆ ਹੀ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਨੇ ਉਹ ਤਾਬਿਆ ਦੇ ਵਿੱਚ ਰਹਿਣਗੇ SGPC ਦੇ?
ਬੜੀ ਅਚਰਜ ਗੱਲ ਆ ਕਿ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ, ਉਸੇ ਦਿਨ ਖਾਲਸਾ ਕਾਲਜ ਇੱਕ ਸੈਮੀਨਾਰ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਆਰਗੇਨਾਈਜ਼ ਕੀਤਾ ਗਿਆ ਸੀ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਬੋਲਦਿਆਂ ਭਾਸ਼ਣ 'ਚ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਾਬਿਆ ਹੇਠ ਚੱਲੇਗਾ, ਔਰ ਜਿਹੜੀ ਕਿ ਇੱਕ ਬੜੀ ਵੱਡੀ ਸਿਧਾਂਤਕ ਗਲਤੀ ਆ। ਔਰ ਇਹ ਅਚਰਜ ਵਾਲੀ ਗੱਲ ਆ ਕਿ ਉਹ ਜੋ ਸਾਨੂੰ ਲੱਗਦਾ ਹੈ ਕਿ ਧਾਮੀ ਸਾਹਿਬ ਤਾਂ ਇਹ ਦੱਸਣਾ ਚਾਹੁੰਦੇ ਸੀ ਕਿ ਭਾਈ ਅਕਾਲ ਤਖਤ ਦਾ ਜਥੇਦਾਰ ਸਾਡੇ ਤੋਂ ਬਾਹਰ ਨਹੀਂ ਹੈ, ਉਹ ਜੋ ਫੈਸਲਾ ਕਰੇਗਾ, ਜੋ ਤਰੀਕਾਕਾਰ ਅਪਣਾਏਗਾ, ਉਹ ਸਾਡੇ ਤੋਂ ਬਾਹਰ ਨਹੀਂ ਹੈ। ਉਹ ਇੱਕ ਸੂਚਿਤ ਕਰਨ ਦਾ ਤਰੀਕਾ ਵੀ ਸੀ, ਪਰ ਉਹ ਸੂਚਿਤ ਕਰਦਿਆਂ ਉਹਨਾਂ ਨੇ ਸਿਧਾਂਤ ਦੀ ਇੱਕ ਵੱਡੀ ਅਵਗਿਆ ਕੀਤੀ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੰਗਠਨ ਆ ਤੇ ਅਕਾਲ ਤਖਤ ਸਾਹਿਬ ਇੱਕ ਸੰਸਥਾ ਆ, ਉਹ ਇੱਕ ਗੁਰੂ ਵੱਲੋਂ ਜਿਹੜਾ ਸੁਤੰਤਰ ਤਖਤ ਆ ਉਹਨੂੰ ਇੱਕ ਸੰਗਠਨ ਦੇ ਥੱਲੇ, ਉਸ ਸੰਗਠਨ ਦੇ ਥੱਲੇ ਲਿਆਣ ਕੇ ਚਲਾਉਣ ਦੀ ਗੱਲ ਕਰ ਰਹੇ ਆ ਤੇ ਚਲਾ ਰਹੇ ਆ, ਜਿਹੜਾ ਸੰਗਠਨ ਦਿੱਲੀ ਦੇ ਇੱਕ ਤਖਤ ਦੇ ਅਧੀਨ, ਇੱਕ ਐਕਟ ਦੇ ਅਧੀਨ ਆਪ ਚੱਲ ਰਿਹਾ ਆ। ਸੋ ਇਹ ਇੱਕ ਸਿਧਾਂਤਕ ਗਲਤੀ ਆ ਜਿਹੜੀ ਕਿ ਉਹਨਾਂ ਨੂੰ, ਜਿਸ ਬਾਰੇ ਉਹਨਾਂ ਨੂੰ ਜ਼ਰੂਰ ਦੁਬਾਰਾ ਤੋਂ ਸੋਚਣਾ ਚਾਹੀਦਾ ਤੇ ਆਪਣੀ ਜਾਣਕਾਰੀ ਦਰੁਸਤ ਕਰਨੀ ਚਾਹੀਦੀ ਆ ਕਿ ਭਾਈ ਜੋ ਖਾਲਸਾ ਪੰਥ ਦੀ ਅਸਲ ਰਵਾਇਤ ਆ ਕਿ ਅਕਾਲ ਤਖਤ ਸਾਹਿਬ ਸੁਪਰੀਮ ਆ, ਸੁਤੰਤਰ ਆ, ਇਹ ਇੱਕ ਸੁਪਰੀਮ ਤੇ ਸੁਤੰਤਰ ਅਕਾਲੀ ਜਥੇ ਦੇ ਪਹਿਰੇਦਾਰੀ ਦੇ ਵਿੱਚ ਹੀ ਸਹੀ ਢੰਗ ਦੇ ਨਾਲ ਕੰਮ ਕਰ ਸਕਦਾ ਆ। ਸੋ ਉੱਥੇ ਅਕਾਲ ਤਖਤ ਸਾਹਿਬ ਦਾ ਸੇਵਾ ਸੰਭਾਲ ਦਾ ਪ੍ਰਬੰਧ ਜਿਹੜਾ ਇੱਕ ਨਿਸ਼ਕਾਮ ਅਕਾਲੀ ਜਥੇ ਕੋਲ ਹੋਣਾ ਚਾਹੀਦਾ ਹੈ।
ਬਹੁਤ ਬਹੁਤ ਸ਼ੁਕਰੀਆ ਸੁਖਦੀਪ ਸਿੰਘ ਵਿਕੇ ਜੀ ਤੁਹਾਡਾ, ਕਿਉਂਕਿ ਤੁਸੀਂ ਆਪਣੇ ਕੀਮਤੀ ਵਿਚਾਰ ਸਾਡੀ ਸੰਗਤ ਦੇ ਨਾਲ ਸਾਂਝੇ ਕੀਤੇ। ਔਰ ਜਿਵੇਂ ਤਨਖਾਹੀਆ ਹੁੰਦਾ ਕੀ ਹੈ, ਤਨਖਾਹੀਆ ਕਹਿੰਦੇ ਕਿਹਨੂੰ ਨੇ, ਔਰ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਕੌਣ-ਕੌਣ ਨਿੱਤਰਿਆ ਇਹ ਵੀ ਕਲੀਅਰ ਹੋ ਰਿਹਾ। ਪਰ ਨਾਲ ਦੀ ਨਾਲ ਸੰਗਤਾਂ ਦੇ ਵਿੱਚ ਰੋਸਾ ਬਹੁਤ ਵੱਧਦਾ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਜਥੇਦਾਰ ਸਾਹਿਬ ਕੀ ਫੈਸਲਾ ਲੈਂਦੇ ਨੇ ਇਹ ਤਾਂ ਹੁਣ ਸਮਾਂ ਦੱਸੇਗਾ। ਮਤੇ ਪਹੁੰਚਾਏ ਜਾ ਰਹੇ ਨੇ, ਜਥੇਬੰਦੀਆਂ ਪਹੁੰਚ ਕੇ ਆਪੋ ਆਪਣੀ ਰਾਏ ਦੇ ਰਹੀਆਂ ਨੇ, ਤਾਂ ਉਹ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਤੇ 2007 ਤੋਂ 17 ਤੱਕ ਦੇ ਉਹ ਸਾਰੇ ਮੰਤਰੀਆਂ ਲਈ ਬਹੁਤ ਹੀ ਵੱਡੀ ਇੱਕ ਮੁਸੀਬਤ ਖੜ੍ਹੀ ਕਰ ਸਕਦੀਆਂ ਨੇ, ਜਿਨ੍ਹਾਂ ਨੂੰ ਲੱਗਦਾ ਸੀਗਾ ਕਿ ਸ਼ਾਇਦ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਸ਼ੜਯੰਤਰ ਰਚ ਕੇ ਇਕੱਲੇ ਸੁਖਬੀਰ ਸਿੰਘ ਬਾਦਲ ਨੂੰ ਮੋਹਰਾ ਬਣਾ ਦਿੱਤਾ ਜਾਵੇ, ਪਰ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਤੇ ਹੁਣ ਉਹ ਸਾਰੇ ਸਾਹਮਣੇ ਆਉਣਗੇ, ਬੇਨਕਾਬ ਹੋਣਗੇ ਔਰ ਦੇਖਾਂਗੇ ਕਿ ਖਾਲਸਾ ਪੰਥ ਉਹਨਾਂ ਦੇ ਨਾਲ ਕੀ ਵਤੀਰਾ ਕਰਦਾ ਹੈ। ਸੋ ਇਹਦੇ ਨਾਲ ਹੀ ਜਥੇਦਾਰ ਸਾਹਿਬ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।